ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਜੀ ਆਪਾਂ ਨੇ ਅਰਮਾਨ ਸਿੰਘ ਦੇ ਲੱਡੂ ਵੰਡਣੇ ਸੀਗੇ ਤੇ ਸੋਚਿਆ ਕਿ ਪਹਿਲਾਂ ਮਹਾਰਾਜ ਦੇ ਸ਼ੁਕਰਾਨੇ ਤੋਂ ਆਪਾਂ ਸਾਰਾ ਕੰਮ ਜਿਹੜਾ ਸ਼ੁਰੂ ਕਰਾਂਗੇ।
ਅਸੀਂ ਕਟਾਣੀ ਪਿੰਡ ਆਏ ਸੀਗੇ।
ਹਾਂਜੀ, ਕਟਾਣੀ ਤੋਂ ਅਸੀਂ ਲੱਡੂ ਚੱਕਣੇ ਸੀਗੇ ਤੇ ਲੱਡੂ ਆਪਾਂ ਚੱਕ ਲਿਆ ਤੇ ਫਿਰ ਸੋਚਿਆ ਕਿ ਜਦੋਂ ਸ਼ੁਰੂਆਤ ਲੱਡੂ ਵੰਡਣ ਦੀ ਗੁਰੂ ਘਰ ਤੋਂ ਕਰਨੀ ਆ ਤਾਂ ਫਿਰ ਆਪਾਂ ਵੀਡੀਓ ਵੀ ਇੱਥੇ ਸ਼ੁਰੂ ਕਰ ਦਿਆਂਗੇ ਤੇ ਹੁਣ ਆਪਾਂ ਵੀਡੀਓ ਵੀ ਇੱਥੇ ਸ਼ੁਰੂ ਕਰਨ ਲੱਗੇ ਆਂਗੇ।
ਲੱਡੂ ਨੇ, ਸਮੋਸੇ ਨੇ, ਹਨਾ।
ਹਾਂਜੀ।
ਮੇਨ ਸਮੋਸੇ ਫਿਰ ਜਿਹੜੀਆਂ ਲੇਡੀਜ਼ ਪਿੰਡ ਦੀਆਂ, ਨਾਲ ਹੁੰਦਾ ਗੈਂਗ ਸਾਰਾ ਵਰਤਾਉਣੇ ਵਾਲਾ ਪਿੰਡ ਦੇ ਵਿੱਚ, ਫਿਰ ਉਹਨਾਂ ਲਈ ਸਮੋਸੇ ਲੈ ਜਿਹੜੀਆਂ ਸਮੋਸੇ ਵਧੀਆ ਖਾ ਲੈਂਦੇ ਨੇ ਸਾਰੇ ਖੁਸ਼ ਹੋ ਕੇ।
ਹਾਂਜੀ, ਨਾਲੇ ਕਿਉਂਕਿ ਹੁਣ ਡੈਡੀ ਕਰਕੇ ਪਿਛਲੀ ਵਾਰ ਤਾਂ ਅਸੀਂ ਅੰਗਦ ਵਾਲੇ ਤਾਂ ਘਰੇ ਪਕੌੜੇ ਵਗੈਰਾ ਬਣਾ ਲਏ ਸੀਗੇ, ਪਰ ਹੁਣ ਮੰਮੀ ਨੂੰ ਵੀ ਔਖਾ ਆ ਕਿਉਂਕਿ ਇੱਕ ਜਾਣਾ ਤਾਂ ਹੁਣ ਮਤਲਬ ਮੈਨੂੰ ਨਾਲ ਜਾਣਾ ਪੈਣਾ ਆ ਲੱਡੂ ਵੰਡਣ ਦੇ ਲਈ, ਫਿਰ ਚਾਚੀ ਵੀ ਨਾਲ ਜਾਣਗੇ, ਫਿਰ ਮੰਮੀ ਇਕੱਲੇ ਰਹਿ ਜਾਂਦੇ, ਹੁਣ ਡੈਡੀ ਨੂੰ ਵੀ ਨਾਲ ਸਾਂਭਣਾ ਹੁੰਦਾ, ਫਿਰ ਔਖਾ ਹੋ ਜਾਂਦਾ ਇੰਨਾ ਕੁਛ ਮੈਨੇਜ ਕਰਨਾ। ਤੇ ਇਸ ਕਰਕੇ ਸੋਚਿਆ ਕਿ ਚਲੋ ਵੀ ਐਤਕੀ ਆਪਾਂ ਲੈ ਹੀ ਆਉਣੇ ਆ ਕਿਉਂਕਿ ਬਣਾਉਣ ਦਾ ਬਹੁਤਾ ਟਾਈਮ ਹੈਗਾ ਨਹੀਂ, ਕਿਉਂਕਿ ਸਾਰਾ ਕੰਮ ਉਲਝਿਆ ਹੋਇਆ ਜਿਹਾ ਹੀ ਆ।
ਵਧੀਆ ਜਿਹਾ ਇਵੈਂਟ ਹੁੰਦਾ ਵਾ ਇਹ, ਸਾਰੀਆਂ ਇਕੱਠੀਆਂ ਹੋ ਕੇ ਆਂਟੀਆਂ ਜਾਂ ਜਾਂਦੀਆਂ ਨੇ ਹਨਾ, ਦਰਵਾਜ਼ੇ ਖੜਕਾ ਕੇ,
ਸਵੇਰੇ ਵੀ ਮਤਲਬ ਸਵੇਰੇ ਵੀ ਉੱਠਣ ਦਾ ਇੰਨਾ ਚਾਅ ਜਿਹਾ ਸੀਗਾ, ਮਤਲਬ ਵੀ ਵੱਖਰੇ
ਭਾਈ ਲੱਡੂ ਲੈ ਲਓ, ਫਲਾਨੇ ਹੋ ਕੇ ਆਏ ਨੇ।
ਵੀ ਸਵੇਰ ਦੀ ਵੱਖਰੀ ਉਹ ਖੁਸ਼ੀ ਜਿਹੀ ਸੀਗੀ ਤੇ ਅੱਜ ਸਾਰੇ ਵਧਾਈਆਂ ਜਿਹੀਆਂ ਦੇਣਗੇ। ਵੈਸੇ ਤਾਂ ਮਤਲਬ ਲਗਭਗ ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਪਰ ਫਿਰ ਵੀ ਅਗਲੇ ਨੂੰ ਵੇਟ ਹੁੰਦੀ ਆ, ਮਤਲਬ ਜਿਵੇਂ ਆਪਾਂ ਨੂੰ ਵੀ ਹੁੰਦੀ ਹੈ ਕਿ ਕਿਸੇ ਦੇ ਕੋਈ ਨਿਆਣਾ ਹੁੰਦਾ ਕੁਛ ਵੀ, ਲੱਡੂ ਆਉਣਗੇ। ਤੇ ਆਪਾਂ ਵੀ ਅੱਜ ਮਤਲਬ ਇਹ ਸ਼ੁਰੂਆਤ ਵੈਸੇ ਮਤਲਬ ਇਹ ਚੀਜ਼ ਵੈਸੇ ਮੈਂ ਕੱਲ੍ਹ ਸੋਚਦੀ ਸੀਗੀ ਇੰਡੀਆ 'ਚ ਹੀ ਹੁੰਦੀ ਆ ਨਾ, ਕੈਨੇਡਾ ਦੇ ਵਿੱਚ ਨਾ ਹੀ ਕਿਸੇ ਕੋਲ ਇੰਨਾ ਟਾਈਮ ਹੁੰਦਾ ਆ, ਨਾ ਹੀ ਕੁਛ ਮਤਲਬ।
ਗੱਡੀ 'ਚ ਦੇ ਜਾਂ ਗੁਰਦੁਆਰੇ ਦੇ ਦਿੰਦੇ ਨੇ ਜਾਂ ਗੱਡੀ 'ਚ ਬੰਦਾ ਦੇ ਦਿੰਦਾ, ਤੁਰ ਕੇ ਪਿੰਡ 'ਚ ਜਾਣਾ ਹਨਾ, ਘਰ ਘਰ 'ਚ ਜਾਣਾ ਜਿਹਨਾਂ ਦੇ ਬੰਦਾ ਵਰਤੋਂ ਵਰਤਾ ਹੁੰਦਾ।
ਹਾਂਜੀ ਹਾਂਜੀ, ਤੇ ਸਿੰਘ ਸਾਹਿਬ ਦੇ ਤਾਰ ਲੱਗੀ ਹੋਈ ਆ,
ਤਾਂ ਕਰਕੇ ਮੇਰੀ ਆਵਾਜ਼ ਕਲੀਅਰ ਨਹੀਂ ਆ ਰਹੀ ਹੋਣੀ, ਪਰ ਮੈਂ ਕੋਸ਼ਿਸ਼ ਕਰਦਾ ਬਈ ਮੈਂ ਕਲੀਅਰ ਬੋਲ ਸਕਾਂ। ਚਲੋ ਚੱਲੀਏ ਆਪਾਂ।
ਤੇ ਹੁਣ ਆਪਾਂ ਜੀ ਚੱਲਦੇ ਆਂਗੇ। ਤੇ ਆਪਾਂ ਪਹਿਲਾਂ ਸੱਚ ਮਾਸੀ ਨੂੰ ਡਰੋਪ ਕਰਕੇ ਆਏ ਆਂਗੇ ਤੇ ਮਾਸੀ ਨੇ ਆਉਂਦਿਆਂ ਸਾਨੂੰ ਦੁੱਧ ਪੈਕ ਕਰਕੇ ਦੇਤਾ। ਇੱਥੋਂ ਸਾਗ ਲੈ ਕੇ ਗਏ ਸੀ, ਮਾਸੀ ਕਹਿੰਦੀ ਕਿ ਚੱਲ ਤੁਹਾਡੇ ਕਾਫੀ ਜਾਣੇ ਆਉਣਗੇ, ਉਹਨਾਂ ਦੇ ਘਰ ਦਾ ਦੁੱਧ ਹੁੰਦਾ ਕਿ ਦੁੱਧ ਲੈ ਜਾਓ। ਮਤਲਬ ਇਹ ਵੀ ਚੀਜ਼ ਹੈ ਨਾ, ਟ੍ਰੈਡੀਸ਼ਨ ਜਿਹਾ ਚੱਲਦਾ ਆ ਰਿਹਾ ਕਿ ਖਾਲੀ ਭਾਂਡਾ ਨਹੀਂ ਮੋੜਨਾ। ਮਤਲਬ ਕਾਫੀ ਏਰੀਏ ਦੇ ਵਿੱਚ ਇਹ ਚੀਜ਼ ਚੱਲਦੀ ਹੋਣੀ ਆ ਕਿ ਭਾਂਡਾ ਖਾਲੀ ਨਹੀਂ ਵਾਪਸ ਦਿੰਦੇ, ਕੁਛ ਨਾ ਕੁਛ ਪਾ ਕੇ ਦੇ ਦਿੰਦੇ ਨੇ। ਉਹੀ ਕੰਮ ਮਾਸੀ ਨੇ ਕੀਤਾ। ਤੇ ਚਲੋ ਹੁਣ ਆਪਾਂ ਚੱਲੀਏ।
ਗੱਡੀ 'ਚ ਸਮੋਸਿਆਂ ਦੀ ਸਮੈਲ ਫੈਲ ਗਈ ਪੂਰੀ। ਉਹ ਕਹਿੰਦਾ ਬੰਦ ਨਾ ਕਰਿਓ, ਨਹੀਂ ਸਰਾਬੇ ਹੋ ਜਾਣਗੇ। ਆ ਚਟਣੀ ਬਾਕੀ 2 ਕਿਲੋ ਬਣਾ ਲਈ ਹੁਣ। ਮੈਂ ਕਹਿੰਦੀ ਸੀ ਘੱਟ ਨੇ, ਮੈਂ ਕਿਹਾ ਬਹੁਤ ਨੇ।
ਹਾਂਜੀ,
ਇਹ ਕਹਿੰਦੀ ਬੁੜੀਆਂ ਬਹੁਤ ਖਾ ਜਾਂਦੀਆਂ ਨੇ।
ਇਹ ਮੈਨੂੰ ਲੱਗਦਾ ਸਾਡੇ ਵਿਆਹਾਂ ਦੀ ਅੰਗਦ ਦੀ ਵਾਰ ਨੂੰ ਵੀ ਸਾਰੇ ਇੱਥੋਂ ਹੀ ਇੱਕ ਥਾਂ ਤੋਂ ਹੀ ਆਈ ਸੀ ਨਾ, ਇੱਥੇ ਹੀ ਜਾਂਦੇ ਆ ਹਮੇਸ਼ਾ। ਮੈਂ ਇੱਕ ਪੈਟੀ ਮੰਗਦੀ ਸੀਗੀ, ਉਹ ਕਹਿੰਦਾ ਜੀ ਪੈਟੀ ਨਹੀਂ ਹੈਗੀ ਸਾਡੇ, ਤੇ ਸਾਡੇ ਦੂਜੀ ਦੁਕਾਨ ਤੇ।
ਅਸੀਂ ਉੱਥੋਂ ਆ ਗਏ ਸੀਗੇ ਤੇ ਹੁਣ ਘਰੇ ਲੱਡੂ ਪੈਕ ਹੋਣ ਲੱਗੇ ਨੇ, ਵੰਡਣ ਦੇ ਲਈ ਤਿਆਰੀ ਹੋਣ ਲੱਗ ਗਈ। ਮਾਸੀ ਨੂੰ ਅਸੀਂ ਬੁਲਾ ਲਿਆ ਸੀ ਲੱਡੂਆਂ ਲਈ। ਚਲੋ ਭਾਈ ਚੱਲੇ।
ਰਣਜੀਤ ਕਹਿੰਦਾ ਮੈਂ ਤਾਂ ਹੈਗਾ, ਤੂੰ ਚੱਲੀ ਜਾ।
ਤੁਸੀਂ ਜਾਣਾ?
ਚਾਹ ਬਣਾ ਲੂਗਾ ਰਣਜੀਤ।
ਆ ਜਾਓ ਫਿਰ ਬਸ।
ਹਾਂਜੀ।
ਨਾਲੇ ਮੰਮੀ ਨੂੰ ਪਤਾ ਕਿੱਧਰ ਜਾਣਾ।
ਦੀਦੀ ਨਾਲ ਚੱਲਣਗੇ।
ਮਾਸੜ ਜੀ ਹੈਗੇ ਘਰੇ, ਮਾਸੜ ਜੀ ਹੈਗੇ ਘਰੇ, ਮੰਮੀ ਨੂੰ ਭੇਜਤਾ। ਮਾਸੀ ਨੂੰ ਤੇ ਭੂਆ ਜੀ ਨੂੰ ਪਿੰਡ ਦੇਖਣ ਲਈ ਬੁਲਾ ਲਿਆ।
ਹੋਰ ਵਿਚਾਰੀ ਭਾਜਣ ਪੈ ਗਈ ਸਵੇਰੇ ਸਵੇਰੇ।
ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਦੋ ਜਣਿਆਂ ਨਾਲ ਵੀ ਨਿਬੜ ਸਕਦਾ ਹੁੰਦਾ ਗਾ ਮਾਸੀ। ਹੈਂ?
ਪਿੰਡ ਚ ਰੀਤ ਚੱਲੀ ਆਉਂਦੀ ਆ, ਫਿਰ ਉਹੀ ਕਰਨੀ ਪੈਂਦੀ ਆ।
ਨਹੀਂ ਉਹ ਤਾਂ ਠੀਕ ਆ ਵੀ ਇੰਨੇ ਜਣਿਆਂ ਦੀ ਕਾਹਨੂੰ ਬੱਸ ਕਰਾਉਣੀ ਆ, ਬੀਬੀਆਂ ਇੰਨੀਆਂ ਦੀਆਂ ਲੱਤਾਂ ਗੋਡੇ ਦੁਖਦੇ ਨੇ।
ਹਾਂ, ਐਂ ਤਾਂ ਕੱਲਾ ਵੀ ਨਿਬੇੜ ਜਾਂਦਾ ਜੇ ਉਹ ਕੱਲਾ। ਤੁਸੀਂ ਕਿੱਧਰ ਰਹਿ ਗਏ?
ਤੁਸੀਂ ਕਿੱਧਰ ਰਹਿ ਗਏ?
ਮੈਂ ਉਧਰ ਉਹਨਾਂ ਦੇ ਘਰੇ ਉਹ ਨਿਕਲੀ ਨਹੀਂ ਬਹੁਤ ਟਾਈਮ ਬਾਅਦ ਨਿਕਲੇ।
ਅੱਛਾ, ਉੱਥੇ ਹੀ ਖੜੇ ਹੋ ਹਲੇ। ਹੱਦ ਹੋ ਗਈ।
ਮੈਂ ਕਿਹਾ ਇਹ ਤਾਂ ਦੋ ਬੰਦਿਆਂ ਦਾ ਕੰਮ ਹੈ, ਇੰਨੀਆਂ ਬੀਬੀਆਂ ਦੀਆਂ ਲੱਤਾਂ ਦੁਖਣ ਲੱਗ ਨੇ।
ਸੋਹਣੀਆਂ ਲੱਗਦੀਆਂ ਨੇ ਮੈਂ ਵਧੀਆ।
ਦੇਖ।
ਇਹ ਗੱਲ ਠੀਕ ਆ। ਹਾਂ, ਜੇ ਕੁੱਤਾ ਚੁੰਬੜ ਜਾਵੇ ਤਾਂ ਵੀ ਵੱਜ ਸਕਦਾ।
ਹਾਂ, ਤਾਂ ਵੀ ਵਧੀਆ ਸੀ।
ਕਾਫੀ ਘਰ ਨਿਬੜ ਗਏ, ਹੁਣ ਅਸੀਂ ਆ ਗਏ ਆਪਣੇ ਪੁਰਾਣੇ ਘਰ ਕੋਲੇ। ਮਾਸੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਛ ਨੀ ਭੈਣੇ ਕਹਿਣਾ ਚਾਹੁੰਦੇ, ਫਿਰ ਮੈਂ ਕੁਛ ਕਹੂੰਗੀ ਫਿਰ ਤੁਹਾਡੇ ਪਿੰਡ ਦੇ ਇਤਰਾਜ਼ ਕਰਨਗੇ।
ਨਹੀਂ ਕਹਿ ਦੋ।
ਕਾਕੇ ਤੇਰਾ ਡੱਬਾ ਵਿੱਚ ਹੀ ਆਊ।
ਕਿਹੜਾ ਡੱਬਾ? ਪੁਰਾਣੇ ਘਰੇ ਆ ਗਏ ਲੱਡੂ ਦਿੰਦੇ ਦਿੰਦੇ। ਮਾਸੀ ਕਹਿੰਦੇ ਇੱਧਰ ਬਹੁਤ ਜ਼ਿਆਦਾ ਜੁੜੀ ਹੋਏ ਨੇ। ਹੈਂ? ਦੁਬਾਰਾ ਕਿਹਾ? ਮਾਸੀ ਕਹਿੰਦੇ ਮੰਮੀ ਨੂੰ ਚਿੱਟਾ ਕੱਢ ਕੇ ਰੱਖਦੀ ਸੀ। ਹੈਂ?
ਮੈਂ ਲੱਡੂ ਦੇਣ ਆਇਆ ਡਿਲੀਵਰੀ ਬਲਿੰਕਿਟ ਨਾਲੋਂ ਤੇਜ਼।
ਜ਼ੋਮੈਟੋ ਡਿਲੀਵਰੀ। ਗੁਆਂਢੀ ਸਾਡੇ ਮੈਚਿੰਗ ਕਰਕੇ ਆਏ ਨੇ ਅੱਜ।
ਉਹ ਕਿੱਥੇ ਗਿਆ ਮੇਰਾ ਫੋਨ?
ਮਾਸੀ ਦੇਣੀ ਆ ਕੋਈ ਨਾ।
ਤਿੰਨ ਜਾਣਿਆਂ ਦੀ। ਉਹ ਕਹਿੰਦਾ ਕਦੋਂ ਪਾਉਣਗੇ?
ਇੱਧਰ ਜ਼ਿਆਦਾ ਮੈਚਿੰਗ ਆ, ਇੱਧਰ ਵੀ ਮੈਚਿੰਗ ਹੀ ਆ। ਇੱਧਰ ਮੰਮੀ ਹੋਣਾ ਦੀ ਵੀ ਮੈਚਿੰਗ ਹੀ ਆ।
ਮੈਚਿੰਗ।
ਇੱਧਰ ਵੀ ਮੈਚਿੰਗ, ਇੱਧਰ ਵੀ ਮੈਚਿੰਗ।
ਆਪਣੇ ਆਪ ਤੇ ਹੋਈ ਆ।
ਤੁਹਾਡੀ ਨਹੀਂ ਹੈਗੀ।
ਗ੍ਰੀਨ ਨੇ ਕੋਈ ਗ੍ਰੀਨ ਦੂਜਾ।
ਚਲੋ ਜੀ ਅੱਗੇ ਚੱਲੀਏ।
ਚਲੋ ਤੁਰ ਪਓ ਭਾਈ ਬੀਬਾ, ਸੂਟਾਂ ਦਾ ਨਾ ਉਹ ਕਰੋ।
ਖੜ ਗਿਆ।
ਮੇਰੇ ਪੀ ਦੀ ਗੋਲੀ ਵੀ।
ਆਉਂਦੀਆਂ ਆਉਂਦੀਆਂ ਮੈਂ ਦੁਕਾਨ ਤੋਂ ਗੋਲੀਆਂ ਮੰਗ ਲਈਆਂ ਚੂਰਨ ਵਾਲੀਆਂ। ਆ ਬੀਬੀਆਂ ਸਿਆਣੀਆਂ ਬਿਆਣੀਆਂ ਵਾਪਸ ਮੁੜ ਗਈਆਂ ਮੰਗਣ।
ਬੀਬੀਆਂ ਵੀ ਜਵਾਕਾਂ ਵਰਗੀ ਹੁੰਦੀਆਂ ਨੇ।
ਮੈਂ ਸਾਰੀਆਂ ਨੂੰ ਇੱਕ ਇੱਕ ਦੇਤੀ।
ਬਹੁਤ।
ਸਵਾਦ ਨੇ ਨਾ, ਫੇਰ ਲੈ ਜਾਂਗੇ। ਉਹਨੇ ਪੈਸੇ ਨਹੀਂ ਲਏ, ਨਹੀਂ ਹੋਰ ਲੈ ਆਉਣੀਆਂ ਸੀ।
ਚਲੋ ਵਧੀਆ, ਲੱਡੂ ਵਰਤਾਉਣ ਦੇ ਬਹਾਨੇ ਨਾਲ ਆਪਾਂ ਨੂੰ ਵੀ ਸਮੋਸੇ ਮਿਲ ਗਏ। ਮੇਰਾ ਵੀ ਹੱਥ ਹੈਗਾ ਥੋੜਾ ਜਿਹਾ, ਮੈਂ ਦੋ ਵਾਰ ਡੱਬੇ ਫੜਾ ਕੇ ਆਇਆ, ਲੈ ਕੇ ਵੀ ਮੈਂ ਹੀ ਆਇਆ ਸੀਗਾ। ਤੁਸੀਂ ਦੱਸੋ, ਮੈਂ ਤਾਂ ਘਰੇ ਸੀਗਾ, ਕਿਵੇਂ ਰਿਹਾ ਤੁਹਾਡਾ ਸਫ਼ਰ?
ਵਧੀਆ ਰਿਹਾ।
ਥੱਕ ਜਾਂਦਾ ਨਾ ਬੰਦਾ।
ਮਾਸੀ ਕਹਿੰਦੀ ਜੇ ਮੈਂ ਦੱਸਤਾ ਤੁਸੀਂ ਗੁੱਸੇ ਹੋ ਜਾਣਾ।
ਕਿਉਂ?
ਪਤਾ ਨਹੀਂ ਕੀ ਰੀਜ਼ਨ ਆ।
ਵਧੀਆ ਲੱਗਿਆ ਮਾਸੀ ਨੂੰ?
ਇਹਨਾਂ ਨੂੰ ਇਮਲੀ ਵਾਲੇ ਗੋਲੇ ਵੀ ਖਵਾਤੇ ਦੁਕਾਨ ਤੋਂ ਫ੍ਰੀ ਚ।
ਕਿਹੜੇ?
ਇਮਲੀ ਵਾਲੇ, ਜਿਹੜੀ ਅੰਦਰਲੀ ਗਲੀ ਚ ਆ।
ਕਿਹੜੀ ਦੁਕਾਨ ਤੋਂ?
ਦੋ ਨੇ ਉਹ ਅੱਗੇ ਆ।
ਅੱਛਾ, ਉੱਥੇ ਪਤਲੀ ਗਲੀ 'ਚ, ਲੰਬੀ ਬੀਹੀ 'ਚ, ਲੰਬੀ ਬੀਹੀ ਕਹਿੰਦੇ ਹੁੰਦੇ ਸੀ ਸ਼ਾਇਦ।
ਦੋ ਵਾਰੀ ਖਾ ਚ
ਕੁੜੀਆਂ ਬਹੁਤ ਪਸੰਦ ਕਰਦੀਆਂ, ਬਾਹਰ ਵੀ ਬਹੁਤ ਖਾਂਦੀਆਂ ਨੇ ਮਲਾਈ।
ਉਹ ਨਹੀਂ ਸੀਗੇ, ਫਰਕ ਸੀਗੇ ਉਹਨਾਂ ਨਾਲ ਜਿਹੜੇ ਉਹ ਹੁੰਦੇ ਨੇ ਉਹਨਾਂ ਨਾਲ।
ਪਰ ਮਤਲਬ ਵੀ ਇਮਲੀ ਵਾਲੀ ਚੀਜ਼।
ਮੈਂ ਤਾਂ ਨਹੀਂ ਸਮੋਸਾ ਕਰਨਾ।
ਸੋਚ ਰਹੀ ਹਾਂ ਹਲੇ ਮੈਂ।
ਖਾ ਲਾ।
ਉਦਾਂ ਮੈਂ ਸਮੋਸਾ ਪਸੰਦ ਨਹੀਂ ਕਰਦੀ।
ਮੈਂ ਸੋਚ ਰਿਹਾ ਸੀ ਵੀ ਕਈ ਬੰਦੇ ਨੂੰ ਆਹ ਚੀਜ਼ ਨਾਲ ਬਹੁਤ ਫਰਕ ਪੈਂਦਾ ਵੀ ਸਮੋਸੇ ਦੇ ਵਿੱਚ ਆਲੂ ਕੱਟ ਕੇ ਪਾਏ ਨੇ ਕਿ ਮੈਸ਼ ਕਰਕੇ ਪਾਏ ਨੇ ਨਾ। ਕੱਟ ਕੇ ਵਾਲੇ ਵੱਧ ਵਧੀਆ ਲੱਗਦੇ ਆ, ਮੈਸ਼ ਕਰਕੇ ਵਾਲੇ ਨਹੀਂ ਵਧੀਆ ਲੱਗਦੇ ਹੈਗੇ।
ਹੂੰ। ਹਾਂਜੀ।
ਹਾਂਜੀ, ਸਾਰਾ ਸਮਾਨ ਉੱਥੇ ਲਿਆਂਦਾ ਸਾਰਾ।
ਤੇ ਭਾਈ ਵੰਡ ਵਰਤਾ ਕੇ ਆ ਕੇ ਸਾਰਿਆਂ ਨੇ ਸਮੋਸੇ ਖਾ ਕੇ ਚਾਹ ਪਾਣੀ ਪੀ ਕੇ ਘਰ ਨੂੰ ਚਲ ਗਏ। ਅਸੀਂ ਲੱਡੂ ਹੋਰ ਲੈ ਆਂਦੇ, ਲੱਡੂ ਘੱਟ ਗਏ ਲੱਗਦੇ ਸੀ।
ਅੰਦਾਜ਼ਾ ਥੋੜਾ ਜਿਹਾ ਗਲਤ ਹੋ ਗਿਆ, ਪਿਛਲੀ ਵਾਰ ਬਚ ਗਏ ਸੀ ਕਰਦੇ ਕਰਦੇ ਇੰਨੇ ਚ।
ਤੇ ਜੀ ਅਰਮਾਨ ਸੇਠ ਦੇ ਲੱਡੂ ਵੰਡੇ ਸੀ ਆਪਾਂ ਨੇ, ਰਿਸ਼ਤੇਦਾਰ ਚਲੇ ਗਏ ਵਾਪਸ ਤੇ ਆਪਣੀ ਡਿਊਟੀ ਫੇਰ ਲੱਗ ਚੁੱਕੀ ਆ। ਤੇ ਹੁਣ ਆਪਾਂ ਐਕਸਰਸਾਈਜ਼ ਕਰਾਉਣੇ ਆ ਮਰੀਜ਼ ਸਾਹਿਬ ਨੂੰ। ਜਿੱਦਣ ਮਰੀਜ਼ ਠੀਕ ਹੋ ਗਏ ਫੇਰ ਦੇਖਿਓ ਦੜੰਗੇ ਦੀਆਂ ਲੱਗਦੀਆਂ।
ਡੈਡੀ ਨੇ ਲੱਡੂ ਵੰਡਣ ਚਲੀ ਜਾਣਾ ਸੀ ਕਿਤੇ ਲੱਤਾਂ ਠੀਕ ਹੁੰਦੀਆਂ।
ਬੇਟਾ, ਜਦ ਵੀ ਕੋਈ ਬੀਬੀ ਲੱਡੂ ਵੰਡਦੀ ਆ, ਸੀਤੋਂ ਭੂਆ ਹੋਰ, ਜੇ ਮੈਂ ਮਿਲ ਜਾਵਾਂ, ਮੈਨੂੰ ਦੋ ਚਾਰ ਲੱਡੂ ਦਿੰਦੀ ਨੇ ਖਾਣ ਨੂੰ।
ਆ ਲੱਡੂ ਹੀ ਨਿਕਲ ਰਹੇ ਨੇ ਇੰਨਾ ਮਿੱਠਾ ਖਾ ਖਾ ਕੇ।
ਮੇਰਾ ਇੰਨਾ ਪਿਆਰ। ਹਾਂ, ਉਹਨਾਂ ਨੇ ਕਹਿਣਾ ਉਰੇ ਆ ਉਰੇ ਫੌਜੀ ਆ, ਭੂਆ ਨੇ ਕਹਿਣਾ ਆ ਲੈ ਫੜ ਲੱਡੂ ਖਾ ਲੈ।
ਨਹੀਂ, ਇਹ ਬੜਾ ਵਧੀਆ ਟ੍ਰੈਂਡ ਹੁੰਦਾ।
ਚਲੋ ਚਲੋ ਚਲੋ।
ਜਿਵੇਂ ਮੈਂ ਦੁੱਧ ਲੈਣ ਗਿਆ, ਉਹਨਾਂ ਨੇ ਮੈਨੂੰ ਦਿੱਤਾ ਵੀ ਸਾਡੇ ਇਹਨਾਂ ਦੀ ਮਾਸੀ ਦੇ, ਹਾਂ, ਵਿਆਹ ਸੀਗਾ ਮੁੰਡੇ ਦਾ, ਵੀ
ਵੀ ਵਿਆਹ ਹੋਇਆ, ਭਾਜੀ ਆਈ ਆ।
ਇਹ
ਭਾਜੀ ਦੇਣ ਆਉਂਦੇ ਨੇ ਆਂਢੀ ਗੁਆਂਢੀ, ਮੁੱਕਦੀ ਨਹੀਂ ਹੈਗੀ।
ਹੁਣ ਆਪਾਂ ਅੰਦਰਲੇ ਘਰ ਰਹਿੰਦੇ ਸੀ, ਆਪਣੇ ਅੰਦਰੋਂ ਤੇਰੀ ਗੁਰਦੀਸ਼ ਆਂਟੀ ਦੇਣ ਆਈ ਸੀ, ਭਾਣਜੇ ਦੇ ਵਿਆਹ ਜਾ ਕੇ ਆਈ ਆ ਵਿਚਾਰੀ ਨੂੰ ਕਿੰਨੀ ਦੂਰ ਆਉਣਾ ਪਿਆ ਭਾਜੀ
ਹੂੰ
ਦੇ ਕਿੰਨਾ ਪਿਆਰ ਦੀ ਗੱਲ ਆ।
ਦੇਣ। ਹਾਂ,
ਹੂੰ, ਵਧੀਆ ਚੀਜ਼ ਆ, ਮਿੱਠਾ ਘਰੇ ਮੁੱਕਦਾ ਹੀ ਨਹੀਂ ਹੈਗਾ।
ਬਹੁਤ ਬਹੁਤ ਪਿਆਰੀ ਭੈਣ ਜੀ ਨੇ, ਬਹੁਤ ਸਮਝਦਾਰ ਨੇ।
ਤੇ ਐਡੀ ਦੂਰ ਲੱਡੂ ਦੇਣ ਆਏ ਵੀ ਖਾ ਲਓ।
ਹਾਂ।